ਮੰਮੀ ਜੀ, ਕੱਲ੍ਹ ਦਾਦੀ ਗੱਲਾਂ ਕਰੀ ਜਾਂਦੀ ਸੀ, ਕਹਿੰਦੀ ਸੀ ਅੱਗੇ ਭਲਾ ਜ਼ਮਾਨਾ ਹੁੰਦਾ ਸੀ, ਜਦੋਂ ਕੋਈ ਚੀਜ਼ ਮੁੱਕ ਜਾਂਦੀ ਸੀ ਤਾਂ ਕੋਈ ਸਿਰਦਰਦੀ ਨਹੀਂ ਸੀ ਹੁੰਦੀ।
ਹਾਂ ਪੁੱਤ, ਇਹ ਤਾਂ ਅਸੀਂ ਵੀ ਥੋੜ੍ਹਾ ਬਾਹਲਾ ਚਿਰ ਤਾਂ ਜਿਵੇਂ ਆਟਾ ਲੈ ਆਉਣਾ ਕਿਸੇ ਦੇ ਉਧਾਰਾ, ਜਾਂ ਜਿਵੇਂ ਸਮਝ ਲਓ ਵੀ ਅੱਜ ਦਾਲ ਮੁੱਕ ਗਈ, ਇਹ ਕੱਚੀ ਦਾਲ ਰਿੰਨਣ ਵਾਲੀ, ਤਾਂ ਆਸ ਗੁਆਂਢ ਦੇ ਕੌਲੀ ਉਧਾਰੀ ਫੜ ਲਿਓ।
ਹਾਂਜੀ। ਹਾਂਜੀ।
ਜਦੋਂ ਆਪਾਂ ਉੱਧਰਲੇ ਘਰੇ ਰਹਿ ਜਾਂਦੇ ਸੀ, ਤੇਰੀ ਜਿਹੜੀ ਉੱਧਰਲੀ ਤਾਈ ਆ, ਤਾਂ ਮੈਂ ਉਹਨੂੰ ਕਹਿ ਜਾਣਾ ਵੀ ਦਾਲ ਪਾਣੀ ਬਣਾ ਲਈ।
ਹਾਂਜੀ। ਅੱਛਾ ਜੀ।
ਅਤੇ ਉਹਨੇ ਮੈਨੂੰ ਆਉਂਦੀ ਨੂੰ ਦਾਲ ਬਣਾ ਕੇ ਡੋਂਗਾ ਭਰ ਕੇ ਫੜਾ ਦੇਣਾ।
ਅੱਛਾ ਜੀ।
ਜੇ ਆਟਾ ਨਹੀਂ ਸੀ ਪਿਆ ਹੁੰਦਾ, ਦੇਖ ਲੈ ਪ੍ਰਦੀਪ ਹੁਣੀ ਛੋਟੇ ਸੀ, ਅਤੇ ਮੈਂ ਕਹਿ ਦੇਣਾ ਵੀ ਭੈਣ ਜੀ ਆਟਾ ਮੁੱਕਿਆ, ਉਹਨੇ ਮੈਨੂੰ ਪੀਪਾ ਭਰਿਆ ਭਰਾਇਆ ਚੁਕਾ ਦੇਣਾ ਵੀ ਆਹ ਤੂੰ ਲੈ ਜਾ।
ਹਾਂਜੀ। ਅੱਛਾ ਜੀ।
ਪਰ ਹੁਣ ਤਾਂ 20 ਕੁ ਸਾਲ ਤੋਂ ਤਾਂ ਕੁਝ ਜ਼ਿਆਦਾ ਹੀ ਅੱਗ ਜਿਹੀ ਲੱਗ ਗਈ।
ਹਾਂਜੀ।
ਹੁਣ ਤਾਂ ਕੋਈ ਕਿਸੇ ਨੂੰ ਊਈਂ ਨਹੀਂ ਬੁਲਾ ਕੇ ਖੁਸ਼ ਹੈਗਾ। ਜੇ ਤੇਰੇ ਘਰੇ ਪੱਕਦੀ ਤਾਂ ਤੂੰ ਖਾ ਲਾ, ਜੇ ਨਹੀਂ ਹੈਗੀ ਨਾ ਸਹੀ। ਜੇ ਪੈਸੇ ਨੇ ਤਾਂ ਮੁੱਲ ਚੀਜ਼ ਲੈ ਆ, ਜੇ ਪੈਸੇ ਨਹੀਂ ਕੋਲੇ ਹੈਗੇ ਚਾਹੇ ਤੂੰ ਭੁੱਖਾ ਬੈਠਾ ਹੁੰਦਾ ਰਹੇ, ਪਰ ਅਗਲੇ ਨੇ ਤੈਨੂੰ ਚੀਜ਼ ਨਹੀਂ ਦੇਣੀ।
ਹਾਂਜੀ।
ਕਿਉਂ? ਲੋਕਾਂ ਨੂੰ ਇੱਕ ਇਹੋ ਜਿਹਾ ਵਹਿਮ ਪੈ ਗਿਆ ਵੀ ਜਿਹੜੀ ਸਾਡੀ ਕਣਕ ਹੈ ਬਹੁਤ ਹੀ ਵਧੀਆ, ਸਾਡਾ ਆਟਾ ਬਹੁਤ ਹੀ ਵਧੀਆ, ਸਾਡੀ ਚੀਜ਼ ਸਾਡੇ ਸਾਰੇ ਲੋਕਾਂ ਨਾਲੋਂ ਜ਼ਿਆਦਾ ਜਿਹੜੀ ਵਰਾਇਟੀ ਆ ਉਹਦੀ ਵਧੀਆ ਵਾ। ਚਾਹੇ ਅਗਲਾ ਉਦੋਂ ਜ਼ਿਆਦਾ ਚੰਗੀ ਚੀਜ਼ ਖਾਂਦਾ ਹੋਵੇ, ਪਰ ਇੱਕ ਲੋਕਾਂ ਦੇ ਦਿਮਾਗ ਦੇ ਵਿੱਚ ਇਹੀ ਚੱਲੀ ਜਾਂਦਾ ਹੈ, ਕੁਛ ਕਰਕੇ ਨਾ ਦੇ ਜਾਵੇ, ਹੈ ਕੁਛ ਪਾ ਕੇ ਨਾ ਦੇ ਜਾਵੇ। ਕਈ ਲੋਕਾਂ ਤਾਂ ਇਹ ਕੰਮ ਆ, ਜੇ ਆਟਾ ਉਧਾਰਾ ਵੀ ਲੈ ਤਾਂ ਉਸ ਆਟੇ ਨੂੰ ਪਕਾਉਂਦੇ ਨਹੀਂ, ਉਹ ਡੰਗਰਾਂ ਮੂਹਰੇ ਪਾ ਦਿੰਦੇ ਨੇ।
ਅੱਛਾ ਜੀ।
ਓ ਹੋ ਹੋ, ਭਲਿਓ ਲੋਕੋ, ਜੇ ਅਗਲੇ ਨੇ ਆਟੇ ਦੇ ਵਿੱਚ ਕੁਛ ਪਾਇਆ ਹੋਇਆ, ਕੁਛ ਵੀ ਕਰਤਾ, ਤਾਂ ਤੁਹਾਡਾ ਡੰਗਰਾਂ ਨੂੰ ਨੁਕਸਾਨ ਨਹੀਂ ਹੋਊਗਾ?
ਸਹੀ ਗੱਲ ਆ।
ਉਹਨੂੰ ਤਾਂ ਫਿਰ ਤੁਸੀਂ ਟੋਭੇ ਪਾਇਓ ਜੇ ਇੰਨਾ ਵਹਿਮ ਕਰਦੇ ਹੋ, ਹੈ ਕਿ ਨਹੀਂ?
ਹਾਂਜੀ।
ਅਤੇ ਅੱਗੇ ਜਿਵੇਂ ਹੁਣ ਤਾਂ ਸਿਲੰਡਰ ਗੈਸ ਨੇ, ਗੈਸ ਨੂੰ ਲਾਈਟਰ ਬਾਕਸ ਜਿਹੜਾ ਉਹ ਲਾਈਟਰ ਜਿਹੜਾ ਚਲਾਉਂਦੇ ਹੋ, ਅਤੇ ਮਾਚਿਸ ਹਰ ਇੱਕ ਦੇ ਘਰੇ ਵਾਲਾ ਇੱਕ ਨਹੀਂ, ਹੁਣ ਤਾਂ ਬੰਡਲਾਂ ਦੇ ਬੰਡਲ ਲਿਆ ਕੇ ਰੱਖਦਾ ਵਾ।
ਹਾਂਜੀ।
ਅੱਗੇ ਦਾਲ ਮੁੱਕ ਗਈ, ਜਾਂ ਜੇ ਦਾਲ ਘਰ ਦੀ ਹੈ, ਜੇ ਨਹੀਂ ਸਵਾਦ ਲੱਗਦੀ, ਚਾਚੀ ਦਿਓ, ਤਾਈ ਦਿਓ, ਆਸ ਗੁਆਂਢੋਂ ਫੜ ਕੇ ਲੈ ਆਉਣੀ ਆ। ਅਗਲੀ ਕੀ ਕਹੇ ਸੀ, ਪਾ ਲਾ ਆਪੇ ਪਾ ਲਾ ਤੌੜੀ ਦੇ ਵਿੱਚੋਂ ਜਾਂ ਪਤੀਲੇ ਦੇ ਵਿੱਚੋਂ ਆਪੇ ਪਾ ਲਾ।
ਹਾਂਜੀ।
ਹੁਣ ਤਾਂ ਅਗਲਾ ਕਹਿੰਦਾ ਦੇਖ ਕਿਵੇਂ ਲਈ ਦਾਲ, ਲੈ ਹੁਣ ਸਾਰੇ ਟੱਬਰ ਦਾ ਢਿੱਡ ਦੁਖਣ ਲੱਗ ਜਾਣਾ। ਅੱਜ ਗੁਆਂਢਣ ਆਈ ਸੀ ਨਾ, ਨਹੀਂ ਆਪਾਂ ਸਬਜ਼ੀ ਚੀਰਦੀਆਂ ਸੀ। ਹੁਣ ਤਾਂ ਖਾਣ ਸਾਰ ਸਾਰੇ ਪਰਿਵਾਰ ਦਾ ਢਿੱਡ ਦੁਖੂ ਓ ਦੁਖੂ। ਉਹ ਚਾਹੇ ਘੇਸੂ ਫਿਰਨੀ ਸਪਰੇਅ ਵਾਲੀ ਕਿਉਂ ਨਾ ਹੋਵੇ, ਢਿੱਡ ਤਾਂ ਦੁਖਣਾ ਹੀ ਦੁਖਣਾ, ਜੇ ਮਣ ਮਣ ਸਪਰੇਹਾਂ ਕੀਤੀਆਂ ਨੇ ਸਬਜ਼ੀ 'ਤੇ। ਫੇਰ ਕਈ ਵਾਰੀ ਸਬਜ਼ੀਆਂ ਇਹੋ ਜਿਹੀਆਂ ਨੇ ਰਿੱਝਦੀਆਂ ਨਹੀਂ, ਨੀ ਹਾਏ ਅੱਜ ਗੁਆਂਢਣ ਆ ਗਈ ਸੀ, ਆਪਣੀ ਤਾਂ ਸਬਜ਼ੀ ਤਾਂ ਹੀ ਨਹੀਂ ਰਿੱਝੀ ਹੈਗੀ। ਉਹ ਸਪਰੇਹਾਂ ਇਹੋ ਜਿਹੀਆਂ ਨੇ ਜਿਹੜੀਆਂ ਕਈ ਸਪਰੇਹਾਂ ਸਬਜ਼ੀਆਂ ਨੂੰ ਰਿੱਝਣ ਹੀ ਨਹੀਂ ਦਿੰਦੀਆਂ ਹੈਗੀਆਂ, ਹੈ ਕਿ ਨਹੀਂ?
ਹਾਂਜੀ।
ਆਪਾਂ ਵੀ ਹੁਣ ਕਈ ਵਾਰੀ ਦੇਖਦੇ ਹਾਂ। ਅਤੇ ਇਹ ਅੰਧ ਵਿਸ਼ਵਾਸ ਨੇ ਲੋਕਾਂ ਦੇ ਜਿਹੜੇ ਪਿਆਰ ਸੀ ਨਾ, ਉਹ ਬਿਲਕੁਲ ਹੀ ਖਤਮ ਕਰਤੇ। ਅੱਗੇ ਤਾਂ ਲੋਕਾਂ 'ਚ ਇੰਨਾ ਹੁੰਦਾ ਸੀ, ਜੇ ਕਿਸੇ ਦੇ ਪ੍ਰਾਹੁਣਾ ਆ ਜਾਣਾ, ਕਾੜ੍ਹੀ 'ਚ ਦੁੱਧ ਧਰਿਆ ਹੁੰਦਾ ਸੀ। ਜੇ ਕਿਸੇ ਦਾ ਜਿਵੇਂ ਹੁਣ ਸਮਝ ਲੈ ਮੇਰਾ ਭਰਾ ਆ ਗਿਆ, ਤਾਂ ਦੂਜੀ ਨੇ, ਚਾਹੇ ਦਰਾਣੀ ਹੈ, ਚਾਹੇ ਜਠਾਣੀ ਹੈ, ਚਾਹੇ ਕੋਈ ਗੁਆਂਢਣ ਆ, ਕਹਿੰਦੇ ਛੰਨਾ ਭਰ ਕੇ ਦੁੱਧ ਦਾ ਲਿਆਉਣਾ ਸ਼ੱਕਰ ਪਾ ਕੇ।
ਹਾਂਜੀ।
ਉਹਦੇ ਵਿੱਚ ਵੀ ਘਿਓ ਪਾ ਕੇ ਦੇਣਾ ਆਏ ਗਏ ਨੂੰ।
ਅੱਛਾ ਜੀ।
ਹੁਣ ਤਾਂ ਘਿਓ ਨਹੀਂ ਦਿੰਦੀਆਂ ਹੈਗੀਆਂ ਆਪਣੇ ਸਕੇ ਧੀ ਪੁੱਤ ਨੂੰ, ਜਾਨੂੰ ਤਾਂ ਡੇਹਲੋਂ ਟੱਪ ਜਾਂਦਾ ਦੁੱਧ, ਜਾਨੂੰ ਸੂਰਜ ਚੜ੍ਹਦਾ ਵਾ। ਅਤੇ ਬਾਕੀ ਰਹੀ ਗੱਲ, ਅੱਗੇ ਪਿਆਰ ਬਹੁਤ ਜ਼ਿਆਦਾ ਸੀ ਲੋਕਾਂ 'ਚ, ਇਹ ਫਿਕਰ ਹੀ ਨਹੀਂ ਸੀ ਹੁੰਦਾ ਵੀ ਅੱਜ ਚੀਜ਼ ਮੁੱਕੀ ਹੋਈ ਆ ਜਾਂ ਅੱਜ ਦੋ ਪ੍ਰਾਹੁਣੇ ਆ ਗਏ, ਘਰੇ ਦਾਲ ਹੈ ਨਹੀਂ, ਮੱਲਕ ਦੇ ਕੇ ਫੜਾ ਜਾਂਦੀ ਸੀ ਇੱਕ ਦੂਜੇ ਦੀ। ਕਹਿੰਦੇ ਕੰਧ 'ਚ ਮੋਰੀਆਂ ਰੱਖੀਆਂ ਹੁੰਦੀਆਂ ਸੀ, ਕੱਚੀਆਂ ਮੋਰੀਆਂ ਹੁੰਦੀਆਂ ਸੀ। ਤਾਂ ਮੈਂ ਵੀ ਦੇਖਿਆ, ਸਾਡੇ ਵੀ ਪਿੰਡ ਇੱਕ ਕੰਧ ਦੇ ਵਿੱਚ ਮੋਰੀ ਹੁੰਦੀ ਸੀ ਅਤੇ ਉੱਧਰ ਮੇਰੀ ਤਾਈ ਦਾ ਘਰ ਹੁੰਦਾ ਸੀ। ਜੇ ਉਹਨਾਂ ਦੇ ਪ੍ਰਾਹੁਣੇ ਆ ਗਏ, ਉਹਨਾਂ ਨੇ ਉਹ ਕੰਧ ਦੀ ਜਿਹੜੀ ਮੋਰੀ ਹੁੰਦੀ ਸੀ, ਰਸੋਈ, ਉਹਨਾਂ ਦੀ ਰਸੋਈ ਵੀ ਉੱਧਰ ਸੀ, ਸਾਡੀ ਵੀ, ਔਰ ਰਸੋਈ ਵਿੱਚ ਹੀ ਉਹ ਫੜਾ ਦੇਣੀ, ਰਸੋਈ ਵਿੱਚੋਂ ਚੀਜ਼ ਫੜਾ ਇੱਕ ਦੂਜੇ ਨੂੰ ਫੜ ਲੈਂਦੀਆਂ ਸੀ, ਇੱਕ ਦੂਜੇ ਨੂੰ ਦੇ ਦਿੰਦੀਆਂ ਸੀ। ਪਤਾ ਵੀ ਨਹੀਂ ਸੀ ਲੱਗਦਾ ਰਿਸ਼ਤੇਦਾਰ ਨੂੰ ਵੀ ਇਹਨਾਂ ਦੀ ਚੀਜ਼ ਮੁੱਕੀ ਹੋਈ ਸੀ। ਹੁਣ ਤਾਂ ਜੇ ਘਰੇ ਨਾ ਪੈਸੇ ਹੋਣ ਜਾਂ ਕੋਈ ਬਾਜ਼ਾਰੋਂ ਨਾ ਲਿਆਉਣ ਵਾਲਾ ਹੋਵੇ ਤਾਂ ਪ੍ਰਾਹੁਣਾ ਵੀ ਬਿਨਾਂ ਚਾਹ ਤੋਂ ਬੈਠਾ ਰਹਿੰਦਾ ਵਾ ਕਈ ਵਾਰੀ।
ਸਹੀ ਗੱਲ ਆ।